ਟੋਡੀ ਮਹਲਾ ਪੰਜਵਾਂ। ਸਾਧ ਸੰਗ ਹਰ ਹਰ ਨਾਮ ਚਿਤਾਰਾ, ਸਹਿਜ ਆਨੰਦ ਹੋਵੈ ਦਿਨ ਰਾਤੀ, ਅੰਕੁਰ ਭਲੋ ਹਮਾਰਾ। ਰਹਾਉ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 717 ਤੇ ਸ਼ੋਭਨੀਕ ਟੋਡੀ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਅਗੰਮੀ ਹੁਕਮਨਾਮਾ ਬਖਸ਼ਿਸ਼ ਹੋ ਰਿਹਾ ਹੈ ਕਿ ਸਾਧ ਦੇ ਨਾਲ ਜੁੜ ਜਾਓ, ਸਾਧ ਦਾ ਸੰਗ ਸਾਥ ਦੇ ਵਿੱਚ ਤੁਸੀਂ ਪਰਮੇਸ਼ਰ ਦੇ ਨਾਮ ਨੂੰ ਚੇਤੇ ਕਰ ਸਕਦੇ ਹੋ। ਤੁਹਾਨੂੰ ਆਤਮਿਕ ਅਡੋਲਤਾ ਦਾ ਸੁੱਖ ਪ੍ਰਾਪਤ ਹੋ ਜਾਵੇਗਾ। ਰਾਤ ਦਿਨ ਤੁਸੀਂ ਪਰਮੇਸ਼ਰ ਦਾ ਨਾਮ ਚੇਤੇ ਵਿੱਚ ਰੱਖਣ ਲੱਗ ਪਓਗੇ, ਸਿਮਰਨ ਲੱਗ ਪਓਗੇ। ਤੁਹਾਡੇ ਅੰਦਰ ਪਰਮੇਸ਼ਰ ਦਾ ਜੋ ਨਾਮ ਦਾ ਅੰਗੂਰ ਹੈ, ਇਸ ਤਰ੍ਹਾਂ ਫੁੱਟੇਗਾ ਜਿਸ ਤਰ੍ਹਾਂ ਹੁਣ ਬਸੰਤ ਰੁੱਤ ਆਉਣ ਦੇ ਨਾਲ ਸੁੱਕੀ ਬਨਸਪਤੀ, ਫਲ ਫੁੱਲ ਬੂਟੇ ਜਿਹੜੇ ਹਨ, ਉਹਨਾਂ ਦੇ ਕਰੂਮਲਾਂ ਨਿਕਲ ਆਉਂਦੀਆਂ ਹਨ, ਫੁੱਲ ਫਲ ਆ ਜਾਂਦਾ ਹੈ, ਉਸ ਤਰ੍ਹਾਂ ਤੁਹਾਡੇ ਅੰਦਰ ਵੀ ਪਰਮੇਸ਼ਰ ਦਾ ਨਾਮ ਫੁੱਟ ਪਵੇਗਾ। ਗੁਰ ਪੂਰਾ ਭੇਟਿਓ ਬੜ ਭਾਗੀ, ਜਾ ਕੋ ਅੰਤ ਨ ਪਾਰਾਵਾਰਾ। ਕਰ ਗਹਿ ਕਾਢ ਲਿਓ ਜਨ ਆਪਣਾ, ਬਿਖ ਸਾਗਰ ਸੰਸਾਰਾ। ਪੂਰੇ ਗੁਰੂ ਦੀ ਪ੍ਰਾਪਤੀ ਵੀ ਬੜੇ ਭਾਗਾਂ ਨਾਲ ਹੁੰਦੀ ਹੈ, ਚੰਗੇ ਕੰਮ ਕਰਨ ਦੇ ਨਾਲ ਹੁੰਦੀ ਹੈ। ਗੁਰੂ ਫਿਰ ਜਦੋਂ ਪ੍ਰਾਪਤ ਹੋ ਜਾਂਦਾ ਹੈ ਤੇ ਉਹ ਬਾਂਹ ਫੜ ਕੇ ਤੁਹਾਨੂੰ ਸੰਸਾਰ ਦੀ ਬਲਦੀ ਸੜਦੀ ਮਾਇਆ ਦੀ ਤ੍ਰਿਸ਼ਨਾ ਦੀ, ਦੁੱਖਾਂ ਰੋਗਾਂ ਦੀ ਅੱਗ ਵਿੱਚੋਂ ਗੁਰੂ ਤੁਹਾਨੂੰ ਬਾਹਰ ਕੱਢ ਲਵੇਗਾ। ਗੁਰੂ ਏਡਾ ਵੱਡਾ ਸਮਰੱਥ ਹੁੰਦਾ ਹੈ ਕਿ ਉਸ ਦੀ ਸ਼ਕਤੀ ਦਾ ਕੋਈ ਅੰਤ ਹੀ ਨਹੀਂ ਪਾ ਸਕਦਾ। ਜਨਮ ਮਰਨ ਕਾਟੇ ਗੁਰ ਬਚਨੀ, ਬਹੁੜ ਨਾ ਸੰਕਟ ਦੁਆਰਾ। ਨਾਨਕ ਸਰਨ ਗਹੀ ਸੁਆਮੀ ਕੀ, ਪੁਨਹ ਪੁਨਹ ਨਮਸਕਾਰਾ। ਜਦੋਂ ਗੁਰੂ ਪ੍ਰਾਪਤ ਕਰ ਲਵੋਗੇ, ਤੁਹਾਡੇ ਜਨਮ ਮਰਨ ਦੇ ਸਾਰੇ ਦੁੱਖ ਹੀ ਮਿਟ ਜਾਣਗੇ। ਤੁਹਾਨੂੰ ਰੋਜ਼ ਜੰਮਣਾ ਮਰਨਾ ਨਹੀਂ ਪਵੇਗਾ, 84 ਦਾ ਗੇੜ ਹੀ ਖਤਮ ਹੋ ਜਾਵੇਗਾ। ਧੰਨ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਵਿੱਚ ਆ ਜਾਓ ਤੇ ਪਰਮੇਸ਼ਰ ਨੂੰ ਡੰਡੌਤ ਬੰਦਨਾ ਕਰਦੇ ਰਹੋ, ਨਮਸਕਾਰ, ਨਮਸਕਾਰ, ਨਮਸਕਾਰ ਕਰਦੇ ਰਹੋ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਆਓ ਗੁਰਮੰਤਰ ਦਾ ਜਾਪ ਕਰੀਏ, ਅਵਸਥਾ ਪ੍ਰਾਪਤ ਹੋ ਜਾਵੇ। ਵਾਹਿਗੁਰੂ।
Waheguru. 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 Waheguru.